ਲਓ ਜੀ, ਹੁਣ ਮੈਂ ਲੱਗਿਆ ਬਣਾਉਣ ਅਦਰਕ ਦਾ ਹਲਦੀ ਵਾਲਾ ਅਚਾਰ। ਇਹ ਅਚਾਰ ਇੱਕ ਸਾਲ ਭਰ ਖਰਾਬ ਨਹੀਂ ਹੋਣਾ ਅਤੇ ਟੇਸਟੀ ਵੀ ਇੰਨਾ ਹੋਊਗਾ, ਬਹੁਤ ਵਧੀਆ। ਆਹ ਦੇਖ ਲਓ, ਮੈਂ 1 ਕਿਲੋ ਅਦਰਕ ਲਿਆ, ਇਹਨੂੰ ਛਿੱਲ ਲਿਆ, ਛਿੱਲ ਕੇ ਸਾਫ਼ ਕੱਪੜੇ ਨਾਲ ਸਾਫ਼ ਕਰ ਲਿਆ। ਧੋਤਾ ਨਹੀਂ ਹੈਗਾ, ਧੋਤਾ ਮੈਂ ਪਹਿਲਾਂ ਸੀਗਾ, ਛਿੱਲਣ ਤੋਂ ਬਾਅਦ 'ਚ ਨਹੀਂ ਧੋਤਾ ਇਹਨੂੰ। ਅਤੇ ਹੁਣ ਮੈਂ ਇਹਦੀ ਕਟਿੰਗ ਕਰੂੰਗਾ। ਕਟਿੰਗ ਕਰਕੇ ਇਹਨੂੰ ਜ਼ਿਆਦਾ ਮੋਟਾ ਵੀ ਨਹੀਂ ਰੱਖਣਾ, ਜ਼ਿਆਦਾ ਬਰੀਕ ਵੀ ਨਹੀਂ ਰੱਖਣਾ। ਅਤੇ ਫਿਰ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਚੱਲਦੇ ਹਾਂ ਪ੍ਰੋਸੈਸ। ਇਹ ਬੋਰਡ ਆਪਾਂ ਸਾਫ਼ ਕਰ ਲਿਆ, ਸਟੀਲ ਦਾ ਚੋਪਿੰਗ ਬੋਰਡ। ਇਹਦੇ ਉੱਤੇ ਆਹ ਲੱਕੜੀ ਰੱਖ ਲਈ ਹੈ ਵੀ ਥੱਲੇ ਹੱਥ ਨਾ ਲੱਗੇ, ਆਸਾਨੀ ਨਾਲ ਕੱਟਿਆ ਜਾ ਸਕੇ। ਹੁਣ ਇਹਦੇ ਛੋਟੇ ਛੋਟੇ ਆਪਾਂ ਟੁਕੜੇ ਕਰ ਲਾਂਗੇ, ਜਿਵੇਂ ਅਚਾਰ ਪਾਉਂਦੇ ਆਪਾਂ। ਅਤੇ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪੈਣਗੇ, ਨਾ ਮਾਤਰ ਹੀ, ਬਿਲਕੁਲ ਘਰੇ ਹੁੰਦਾ ਸਾਰਾ ਸਮਾਨ। ਅਤੇ ਅਦਰਕ ਵੀ ਆਪਾਂ ਨੂੰ ਇਹ ਸਮਝੋ ਵੀ 100 ਰੁਪਏ ਦਾ 1.5 ਕਿਲੋ ਮਿਲਿਆ। ਅਚਾਰ ਪਾਉਣ ਵਾਲਾ ਵਧੀਆ ਸਾਫ਼ ਸੁਥਰਾ, ਧਾਗਾ ਜਿਹਾ ਵੀ ਘੱਟ ਹੈ ਇਹਦੇ ਵਿੱਚ। ਆਹ ਤਰੀਕੇ ਨਾਲ ਆਪਾਂ ਇਹਦੇ ਸਾਰੇ ਟੁਕੜੇ ਕਰ ਲਾਂਗੇ। ਆਹ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਅਦਰਕ ਹੈ। ਜਨਵਰੀ ਦੇ ਮਹੀਨੇ ਦੇ ਵਿੱਚ ਐਤਕੀ ਇਹਦਾ ਰੇਟ ਬਿਲਕੁਲ ਸਸਤਾ ਹੈ, 60 ਕੁ ਰੁਪਏ। ਮੰਡੀ 'ਚੋਂ 50 ਵੀ ਮਿਲ ਜਾਂਦਾ ਵਧੀਆ ਸਿਰੇ ਦਾ। ਆਹ ਦੇਖੋ, ਆਪਾਂ ਇਹਨੂੰ ਸਾਰਾ ਕੱਟ ਲਿਆ ਬਿਲਕੁਲ ਇਸ ਤਰੀਕੇ ਨਾਲ। ਜ਼ਿਆਦਾ ਬਰੀਕ ਵੀ ਨਹੀਂ ਕੀਤਾ, ਨਾ ਜ਼ਿਆਦਾ ਛੋਟਾ ਕੀਤਾ, ਫਾੜੀਆਂ ਲੰਬੀਆਂ ਕੀਤੀਆਂ ਨੇ ਆਪਾਂ। ਆਹ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਕਟਿੰਗ ਹੋਈ ਹੈ ਇਹਦੀ। ਟਾਈਮ ਤਾਂ ਜ਼ਰੂਰ ਲੱਗਦਾ, ਪਰ ਕਟਿੰਗ ਬਹੁਤ ਚੰਗੀ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਅੱਗੇ ਦੱਸਦੇ ਹਾਂ ਤੁਹਾਨੂੰ। 1 ਚਮਚਾ ਕਾਲੀ ਮਿਰਚ ਅਤੇ ਜੀਰਾ, ਇਹਨੂੰ ਆਪਾਂ ਕੂੰਡੇ ਦੇ ਵਿੱਚ ਪਾ ਕੇ, ਕਿਉਂਕਿ ਥੋੜ੍ਹੀ ਮਾਤਰਾ ਦੇ ਵਿੱਚ ਇਹ ਮਿਕਸੀ ਦੇ ਵਿੱਚ ਪੀਸਿਆ ਨਹੀਂ ਜਾਂਦਾ। ਇਹਨੂੰ ਆਹ ਦੋਹਰੀ ਡੰਡੇ ਨਾਲ ਆਪਾਂ ਥੋੜ੍ਹਾ ਜਿਹਾ ਰਗੜ ਲਾਂਗੇ ਦਰਦਰਾ ਜਿਹਾ। ਜ਼ਿਆਦਾ ਵੀ ਇਹਨੂੰ ਕਰਨ ਦੀ ਲੋੜ ਨਹੀਂ, ਬਸ 1-2 ਮਿੰਟ ਕਰਕੇ ਪੀਹ ਕੇ ਇਹਨੂੰ ਆਹ ਦੇਖ ਲਓ, ਪਾਊਡਰ ਜਿਹਾ ਬਣ ਗਿਆ ਹੁਣ ਇਹ। ਅਤੇ ਹੁਣ ਆਪਾਂ ਡੰਡਾ ਸਾਈਡ 'ਤੇ ਰੱਖ ਦਾਂਗੇ ਅਤੇ ਇਹਨੂੰ ਆਪਾਂ ਇਕੱਠਾ ਕਰਕੇ ਇੱਕ ਛੋਟੀ ਪਲੇਟ ਦੇ ਵਿੱਚ ਕੱਢ ਲਾਂਗੇ। ਬਸ ਇੰਨਾ ਕੁ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਜੇ ਤੁਸੀਂ 2 ਕਿਲੋ, 2.5 ਕਿਲੋ, 3 ਕਿਲੋ ਪਾਉਣਾ ਤਾਂ ਥੋੜ੍ਹਾ ਜਿਹਾ ਇਹਦੀ ਮਾਤਰਾ ਵਧਾ ਸਕਦੇ ਹੋ ਕਾਲੀ ਮਿਰਚ ਜੀਰੇ ਦੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇਹ ਸੇਂਧਾ ਨਮਕ ਹੈ, ਦੂਸਰਾ ਵੀ ਪਾ ਸਕਦੇ ਹੋ, ਇਹ 1.5 ਕੁ ਚਮਚਾ ਪਾ ਲਓ।
ਉਸ ਤੋਂ ਬਾਅਦ 'ਚ ਇੱਕ ਚਮਚਾ ਆਪਾਂ ਹਲਦੀ ਪਾਉਣੀ ਹੈ ਇਹ 'ਚ, ਇੰਨਾ ਕੁ ਭਰ ਕੇ। ਹਲਦੀ ਘਰ ਦੀ ਹਲਦੀ ਹੈ, ਜ਼ਿਆਦਾ ਪਾਉਣ ਦਾ ਫਾਇਦਾ ਨਹੀਂ, ਰੰਗ ਬਹੁਤ ਵਧੀਆ ਇਹਦਾ। ਅਤੇ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਪਾਵਾਂਗੇ ਅਜਵਾਇਣ, ਬਸ ਇੰਨੀ ਕੁ ਪਾਉਣੀ ਹੈ ਕਿਲੋ ਦੇ ਹਿਸਾਬ ਨਾਲ। ਉਸ ਤੋਂ ਬਾਅਦ 'ਚ ਇਹ 'ਚ ਥੋੜ੍ਹਾ ਜਿਹਾ ਤੇਲ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਇੱਕ ਵਾਰੀ ਬਸ ਇਹਨੂੰ ਆਪਾਂ ਅਦਰਕ ਦੇ ਪੀਸਾਂ ਨੂੰ ਲਾਉਣਾ ਹੀ ਹੈ। ਅਤੇ ਜਦੋਂ ਆਪਾਂ ਫਿਰ ਤਿਆਰ ਹੋ ਗਿਆ, ਮਰਤਬਾਨ ਦੇ ਵਿੱਚ ਪਾ ਕੇ 100 ਤੋਂ 150 ਗ੍ਰਾਮ ਤੇਲ ਕੱਚਾ ਵਿੱਚ ਪਾ ਦਾਂਗੇ ਆਪਾਂ। ਇਹਨੂੰ ਹੁਣ ਆਪਾਂ ਮਿਕਸ ਕਰ ਲਾਂਗੇ। ਆਹ ਦੇਖ ਸਕਦੇ ਹੋ, ਚਮਚੇ ਨਾਲ ਆਪਾਂ ਇਹਨੂੰ ਕਰ ਲਾਂਗੇ ਮਿਕਸ ਇਸ ਤਰੀਕੇ ਨਾਲ। ਹੁਣ ਆਪਾਂ ਇਹਨੂੰ ਵਿੱਚ ਅਦਰਕ ਦੇ ਉੱਤੇ ਪਾ ਕੇ ਇਹਨੂੰ ਲਾ ਦਾਂਗੇ। ਬਸ 2 ਕੁ ਮਿੰਟ ਇਹਨੂੰ ਲਾਵਾਂਗੇ ਆਪਾਂ, ਤਾਂ ਕਿ ਸਾਰੇ ਪੀਸਾਂ ਨੂੰ ਚੰਗੀ ਤਰ੍ਹਾਂ ਇਹ ਮਸਾਲਾ ਲੱਗ ਸਕੇ, ਹਲਦੀ ਅਤੇ ਤੇਲ ਵਗੈਰਾ। ਪਹਿਲਾਂ ਇਹ 'ਚ ਤੇਲ ਜ਼ਿਆਦਾ ਨਹੀਂ ਪਾਉਣਾ, 12 ਤੋਂ 24 ਘੰਟਿਆਂ ਬਾਅਦ 'ਚ ਫੇਰ ਦੁਬਾਰੇ ਮਰਤਬਾਨ ਦੇ ਵਿੱਚ ਪਾ ਦਾਂਗੇ ਆਪਾਂ ਤੇਲ। 100 ਗ੍ਰਾਮ ਪਾ ਲਓ ਚਾਹੇ 150 ਗ੍ਰਾਮ ਪਾ ਲਓ, ਜਿੰਨਾ ਵੱਧ ਤੇਲ ਪਾਉਂਗੇ ਖਰਾਬ ਨਹੀਂ ਹੋਣਾ, ਬਹੁਤਾ ਜ਼ਿਆਦਾ ਵੀ ਨਹੀਂ ਪਾਉਣਾ। ਆਹ ਹੁਣ ਆਪਾਂ ਲਵਾਂਗੇ ਦੋ ਵੱਡੇ ਨਿੰਬੂ, ਇਹ ਤਾਂ ਆਪਣੇ ਘਰ ਦੇ ਨੇ, ਖੇਤੋਂ ਲੈ ਕੇ ਆਇਆ। ਇਹਦੇ ਛੋਟੇ ਪੀਸ ਕਰਕੇ ਇਹਦਾ ਆਪਾਂ ਨਿੰਬੂ ਨਿਚੋੜਨੀ ਨਾਲ ਰਸ ਕੱਢ ਲਾਂਗੇ। ਆਹ ਦੇਖ ਸਕਦੇ ਹੋ, ਹੁਣ ਆਪਾਂ ਇਹਦਾ ਰਸ ਕੱਢਾਂਗੇ। ਇਹ ਰਸ ਪਾਉਣ ਦਾ ਇਹ ਫਾਇਦਾ, ਇੱਕ ਤਾਂ ਖੱਟਾ ਮਿੱਠਾ ਜਿਹਾ ਹੋ ਜਾਂਦਾ, ਸਿਰਕਾ ਪਾਉਣ ਦੀ ਵੀ ਲੋੜ ਨਹੀਂ ਇਹ 'ਚ, ਅਤੇ ਜਲਦੀ ਖਰਾਬ ਵੀ ਨਹੀਂ ਹੁੰਦਾ। ਅਤੇ ਅਚਾਰ ਨੂੰ ਤਾਂ ਵੈਸੇ ਕੋਈ ਵੀ ਅਚਾਰ ਹੈ, ਉਹਨੂੰ ਇੱਕ ਦੋ ਦਿਨਾਂ ਬਾਅਦ ਚੰਗੀ ਤਰ੍ਹਾਂ ਹਿਲਾਉਣਾ ਚਾਹੀਦਾ, ਫਿਰ ਉਹਨੂੰ ਉੱਲੀ ਵਗੈਰਾ ਉਹ ਫੰਗਸ ਜਿਹੀ ਬਿਲਕੁਲ ਨਹੀਂ ਲੱਗਦੀ। ਜਦੋਂ ਆਪਾਂ ਨਹੀਂ ਹਿਲਾਉਂਦੇ, ਤੇਲ ਥੱਲੇ ਬਹਿ ਜਾਂਦਾ, ਜਾਂ ਜਿਹੜੇ ਨਿੰਬੂ ਦਾ ਰਸ ਵਗੈਰਾ ਜਾਂ ਸਿਰਕਾ ਤੁਸੀਂ ਪਾਉਂਦੇ ਹੋ, ਇਸ ਕਰਕੇ ਉਹ ਤਾਂ ਖਰਾਬ ਹੁੰਦਾ। ਇੱਕ ਗਿੱਲਾ ਕੋਈ ਚਮਚਾ ਵਗੈਰਾ ਜਾਂ ਗਿੱਲਾ ਹੱਥ ਨਹੀਂ ਪਾਉਣਾ ਵਿੱਚ ਮਰਤਬਾਨ ਦੇ। ਆਪਾਂ ਨਿੰਬੂ ਦਾ ਰਸ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ। ਮਸਾਲੇ ਪਹਿਲਾਂ ਪਾ ਚੁੱਕੇ ਆਪਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਜਾਰ ਦੇ ਵਿੱਚ ਪਾਵਾਂਗੇ। ਉਸ ਤੋਂ ਬਾਅਦ 'ਚ 12 ਤੋਂ 24 ਘੰਟਿਆਂ ਬਾਅਦ 'ਚ 100-150 ਗ੍ਰਾਮ ਤੇਲ ਪਾ ਦਾਂਗੇ। ਮੇਰਾ food Junction ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਹਾਂ, ਦੇਖ ਸਕਦੇ ਹੋ, ਇਹ ਬਸ 24 ਘੰਟਿਆਂ ਬਾਅਦ ਦੂਜੇ ਦਿਨ ਖਾਣ ਵਾਸਤੇ ਤਿਆਰ ਹੈ। ਇਹ ਆਪਾਂ ਮਰਤਬਾਨ 'ਚ ਪਾ ਲਾਂਗੇ ਇਹਨੂੰ। ਵੀਡੀਓ ਸਾਰੀ ਦੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਜਰੂਰ ਲਾਈਕ ਤੇ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਪੂਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਸਤਿ ਸ਼੍ਰੀ ਅਕਾਲ।